ਜੈ ਹਿੰਦ ਜਨਾਬ। ਜਨਾਬ, ਤੁਸੀਂ ਇੱਥੇ ਔੜ ਦੇ ਵਿੱਚ ਵੀ ਆਏ ਆ, ਜਿਹੜੀਆਂ ਪੰਚਾਇਤੀ ਵੋਟਾਂ ਹੋ ਰਹੀਆਂ ਆ, ਸੁਰੱਖਿਆ ਪ੍ਰਬੰਧ ਕਿਹੋ ਜਿਹੇ ਨੇ?
ਅ, ਬਿਲਕੁਲ ਚਾਕ ਅ, ਅੱਛੇ ਪ੍ਰਬੰਧ ਕੀਤੇ ਹੋਏ ਹੈ ਔਰ ਅਸੀਂ ਕਿਸੇ ਤਰ੍ਹਾਂ ਦੀ ਨੋਮੀਨੇਸ਼ਨ ਪੇਪਰ ਜਿੱਥੇ ਭਰ ਰਹੇ ਹੈ, ਉੱਥੇ ਕੋਈ ਇਸ ਤਰ੍ਹਾਂ ਦਾ ਭੀੜ ਭੜੱਕਾ ਨਾ ਹੋਏ ਔਰ ਕਿਸੇ ਤਰ੍ਹਾਂ ਦਾ ਲੜਾਈ ਝਗੜਾ ਨਾ ਹੋ ਜਾਏ, ਉਹਦੇ ਵਾਸਤੇ ਮੁਲਾਜ਼ਮ ਲਾਏ ਹੈ। ਅ, ਆਪ ਵੀ ਮੈਂ ਵਿਜ਼ਿਟ ਕਰਨ ਆਇਆ, ਐਸਐਚਓ ਵੀ ਵਿਜ਼ਿਟ ਕਰੂਗਾ। ਸੋ ਪੀਸਫੁਲ ਤਰੀਕੇ ਨਾਲ, ਬਿਲਕੁਲ ਫੇਅਰ ਤਰੀਕੇ ਨਾਲ ਜਿਹੜਾ ਹੈਗਾ ਨੋਮੀਨੇਸ਼ਨ ਹੋਣਗੇ।
ਹੁਣ ਜਿਹੜੇ ਕੁਝ ਏਰੀਏ ਆ, ਉਹ ਤੁਹਾਨੂੰ ਵੀ ਪਤਾ ਆ, ਸਾਨੂੰ ਵੀ ਪਤਾ ਆ, ਸਭ ਨੂੰ ਪਤਾ। ਕੁਝ ਏਰੀਏ ਐਸੇ ਹੈਗੇ ਆ ਜਿੱਥੇ ਨਸ਼ਾ ਵੀ ਤੇ ਹੋਰ ਕੁਝ ਘਟਨਾਵਾਂ ਹੋਣ ਦਾ ਡਰ ਆ, ਉਹ ਤੁਸੀਂ ਵੀ ਜਾਣਦੇ ਆ। ਉੱਥੇ ਲਈ ਕੀ ਪ੍ਰਬੰਧ ਕੀਤੇ ਆ?
ਬਿਲਕੁਲ, ਉੱਥੇ ਜਿਹੜਾ ਹੈਗਾ ਇਸ ਤਰ੍ਹਾਂ ਦੀ ਕੋਈ ਘਟਨਾ ਦੁਰਘਟਨਾ ਨਾ ਹੋਵੇ, ਉਹਦੇ ਲਈ ਵੀ ਅਸੀਂ ਹਰ ਵੇਲੇ ਮੁਸਤੈਦ ਰਹਿ ਕੇ ਡਿਊਟੀ ਕਰਾਂਗੇ।
ਇਹਦਾ ਮਤਲਬ ਤੁਸੀਂ ਖੁਦ ਜਿਹੜੀ ਨਿਗਰਾਨੀ ਹੇਠ ਕਰ ਰਹੇ ਹੋ ਕੰਮ।
ਜੀ ਜੀ ਬਿਲਕੁਲ ਬਿਲਕੁਲ।
ਸ਼ੁਕਰੀਆ। ਸਾਰੀ ਗੱਲਬਾਤ ਜਿਹੜੀ ਆ ਉਹ ਤੁਸੀਂ ਦੇਖ ਸਕਦੇ ਹੋ ਕਿ D,S P ਸਾਹਿਬ ਰਾਜ ਕੁਮਾਰ ਜੀ ਜਿਹੜੇ ਨੇ ਉਹ ਗੱਲਬਾਤ ਕਰ ਰਹੇ ਨੇ। ਸੁਰੱਖਿਆ ਸੁਰੱਖਿਆ ਪ੍ਰਬੰਧ ਜਿਹੜੇ ਆ ਉਹ ਕਾਫੀ ਸਖਤ ਕੀਤੇ ਹੋਏ ਨੇ। ਸਾਹਿਬ ਵੀ ਜਿਹੜੇ ਆ ਉਹ ਵੀ ਆਏ ਨੇ, ਉਹਨਾਂ ਵੱਲੋਂ ਵੀ ਜਿਹੜਾ ਆ ਕਿ ਕਾਫੀ ਜਿਹੜੇ ਆ ਕਿ ਵਧੀਆ ਤਰੀਕੇ ਦੇ ਨਾਲ ਜਿਹੜਾ ਉਹ ਕੰਮ ਕੀਤਾ ਜਾ ਰਿਹਾ ਆ ਔਰ ਚੈਕਿੰਗ ਕਰ ਰਹੇ ਨੇ। ਬੀਡੀਪੀਓ ਸਾਹਿਬ ਸ਼੍ਰੀ ਹੇਮਰਾਜ ਜੀ ਜਿਹੜੇ ਆ ਉਹ ਵੀ ਇਸ ਮੌਕੇ ਤੇ ਨੇ, ਉਹਨਾਂ ਤੋਂ ਵੀ ਇਹ ਜਾਣਕਾਰੀ ਜਿਹੜੀ ਆ ਲਈ ਜਾ ਰਹੀ ਹੈਗੀ। ਗੱਲਬਾਤ ਕਰ ਰਹੇ ਨੇ, ਜਾਣਕਾਰੀ ਉਹਨਾਂ ਤੋਂ ਜਿਹੜੀ ਆ ਕਿ ਲੈ ਰਹੇ ਨੇ D,S P ਸਾਹਿਬ। ਦੇਖ ਪਾ ਰਹੇ ਹੋ ਸਰਕਾਰੀ ਜਿਹੜਾ ਸਮਾਰਟ ਸਕੂਲ ਹੈਗਾ ਆ, ਜਿੱਥੇ ਕਿ ਪੇਪਰ ਰੱਖੇ ਜਾ ਰਹੇ ਨੇ। D,S P ਆਪਣੇ ਰਾਜਕੁਮਾਰ ਸਾਹਿਬ ਜੀ ਜਿਹੜੇ ਆ ਉਹ ਆ ਰਹੇ ਨੇ ਔਰ ਮੌਕੇ ਤੇ ਜਿਹੜਾ ਆ ਉਹ ਸਰਵਾ ਕਰ ਰਹੇ ਨੇ। ਔਰ ਤੁਸੀਂ ਦੇਖ ਪਾ ਰਹੇ ਹੋ D,S P ਸ਼੍ਰੀ ਰਾਜਕੁਮਾਰ ਜੀ ਆਏ ਨੇ, ਪਾ ਰਹੇ ਹੋ
ਆਓ ਜੀ, ਆਓ ਜੀ, ਸਤਿ ਸ਼੍ਰੀ ਅਕਾਲ ਜੀ, ਠੀਕ ਹੈ।
ਤਾਂ ਜੋ ਜਿਹੜੀਆਂ ਚੋਣਾਂ, ਜਿਹੜੀਆਂ ਵੋਟਾਂ ਹੈਗੀਆਂ, ਉਹ ਬਿਲਕੁਲ ਜਿਹੜੀਆਂ ਆ ਸ਼ਾਂਤੀਪੂਰਵਕ ਹੋ ਸਕਣ।